ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਤੇ ਆਪਾਂ ਹੋ ਗਏ ਜੀ ਸਾਰੇ ਰੈਡੀ ਓਡਾ ਜਾਣ ਵਾਸਤੇ, ਸਾਰੇ ਬੱਚਾ ਪਾਰਟੀ ਤੇ ਮੈਂ, ਲਖਵੀਰ, ਸਾਰੇ ਰੈਡੀ ਆ। ਉਹ ਖੜੀ ਭਾਪੇ ਕੋਲ, ਸਾਰੇ ਹੋ ਗਏ ਰੈਡੀ ਤੇ ਆਪਾਂ ਤੁਹਾਨੂੰ ਬੱਚਿਆਂ ਨਾਲ ਮਿਲਾਉਣੇ ਆ। ਬਾਕੀ ਜੀ ਇੱਕ ਬਲੌਗ ਜਿਹੜਾ ਆਪਾਂ ਇਹ ਤੋਂ ਪਹਿਲਾਂ ਹਨਾ ਅਪਲੋਡ ਕਰਤਾ ਸੀ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਰਹੇ ਉਹਤੇ ਤੇ ਗੈਸ ਕਰ ਰਹੇ ਆ ਨਾ ਸੂਟ ਨੂੰ ਵੀ ਕਿਹੜਾ ਲਖਵੀਰ ਦਾ ਤੇ ਕਿਹੜਾ ਸੂਟ ਮੇਰਾ। ਤੇ thank you ਜੀ ਇੰਨਾ ਸਪੋਰਟ ਕਰਨ ਵਾਸਤੇ। ਬਸ ਆਈਏ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਤੇ ਹੁਣ ਆਪਾਂ ਤੁਹਾਨੂੰ ਬੱਚਿਆਂ ਨਾਲ ਮਿਲਾਉਣੇ ਆ ਵੀ ਕਿਵੇਂ ਕਿਹੜੇ ਕੱਪੜੇ ਪਾਏ ਆ, ਕਿਵੇਂ ਟੌਰ ਕੱਢੀ ਆ ਤੇ ਨਾਲੇ ਜਸ਼ਨ ਹੋਰਾਂ ਨਾਲ ਮਿਲਾਉਣੇ। ਲਓ ਬਈ, ਡੈਡੀ ਨੂੰ ਮਿਲੋ ਸਾਡੇ ਨੂੰ।
ਜਾਂਦੇ ਹੋ?
ਹਾਂ, ਜਾਣੇ, ਤਿਆਰ ਹੋ ਰਹੇ। ਪਾਪਾ ਕਾਹਦੇ ਤੇ ਅੱਜ ਕੀ ਸੀ? ਅਖੰਡ ਪਾਠ ਦੇ ਭੋਗ ਤੇ ਗਿਆ ਸੀ? ਸਧਾਰਨ ਭਰ ਦਾ। ਅੱਛਾ, ਪਾਪਾ ਗਿਆ 6 ਵਜੇ ਦਾ ਨਾ, 6 ਵਜੇ, 6:30 ਵਜ ਗਿਆ ਸੀ ਪਾਪਾ ਹੁਣ ਆਇਆ। ਤੇ ਲਓ ਜੀ।
ਸਮਾਨ ਮੈਂ ਕਿਹਾ ਛੱਡਿਓ, ਮੈਂ ਘਰੇ ਜਾਣਾ।
ਸਹੀ ਹੈ, ਦਵਾਈ ਤਾਂ ਲੈ ਲਈ ਸੀ ਨਾ ਤੂੰ?
ਹਾਂ, ਦਵਾਈ ਲੈਣੀ ਹੈ।
ਲਓ ਜੀ, ਮਿਲੋ ਜੀ ਆਪਣੇ ਬੱਚਿਆਂ ਨੂੰ। ਤੇ ਇੱਧਰ ਪ੍ਰੀਤ ਹੈ, ਤੇ ਦੂਰ ਹੋ ਕੇ ਖੜੋ। ਲਓ ਜੀ, ਤੇ ਇੱਧਰ ਜਸ਼ਨ। ਲਓ ਜੀ, ਟੌਰ ਚੈੱਕ ਕਰੋ ਜੀ ਜਵਾਕਾਂ ਦੀ, ਤਿੰਨਾਂ ਦੀ ਸੇਮ ਸੇਮ ਸ਼ਰਟਾਂ ਪਾ ਕੇ। ਲਓ ਜੀ, ਟੌਰ ਚੈੱਕ ਕਰੋ।
ਮਨਕੀਰਤ ਆਪਣੇ ਨੇ ਪਾਇਆ ਟਰੈਕ ਸੂਟ। ਚਲੋ ਜੀ, ਖੁਸ਼ ਹੋਏ ਤੁਸੀਂ? ਪੂਰੇ ਵਧੀਆ ਕੱਪੜੇ ਆ ਗਏ ਤੁਹਾਡੇ।
ਮਨ ਪਸੰਦ ਆ ਗਏ ਨਾ ਕੱਪੜੇ?
ਹੁਣ ਆਏ ਘਰੇ ਜਾ ਕੇ ਆਪਦੇ ਵਧੀਆ ਹੰਢਾਉਣੇ ਆ, ਪਾਉਣੇ ਆ। ਆਏ ਨਹੀਂ ਆਖਣਾ ਵੀ ਅਸੀਂ ਅੱਜ ਆਹ ਨਹੀਂ ਪਾਉਂਦੇ, ਆਹ ਨਹੀਂ ਪਾਉਂਦੇ, ਅਸੀਂ ਪੈਂਟ ਸ਼ਰਟ ਨਹੀਂ ਪਾਉਂਦੇ। ਆਪਦੀ ਪਸੰਦ ਦੇ ਲਏ ਆ ਤੇ ਪਾਉਣੇ ਪੈਣਗੇ ਘਰੇ ਜਾ ਕੇ। ਵਧੀਆ ਸੋਹਣੇ ਬਹੁਤ ਲੱਗਦੇ ਆ ਪਾਏ। ਵਰਦੀ ਚ ਹੋਊਗੀ ਹਨਾ।
ਚਲੋ ਬੈਠੋ।
ਧਰ ਦੇ, ਧਰ ਦੇ। ਕੀ ਪਾਪਾ? ਲੈ ਮੈਨੂੰ ਫੜਾ ਦੇ ਪਾਪਾ।
ਇਹ ਅਸੀਂ ਮਗਰ ਫੜ ਲਾਂਗੇ ਪਾਪਾ, ਇਹ ਪੈਰ ਲਾ ਲਾਂਗੇ ਜਵਾਕ।
ਪੈਰ
ਮੱਛਰ ਆਈ ਬੰਦਾ ਉੱਤੇ ਧਰ ਲਾਂਗੇ।
ਅਸੀਂ ਗੋਡੇ ਗੁੱਡੇ ਧਰ ਲਾਂਗੇ ਤਾਂ ਬੈਠਾਂਗੇ।
ਲਓ ਜੀ, ਇੰਨਾ ਸਮਾਨ ਹੋ ਗਿਆ, ਦੇਖੋ ਗੱਡੀ ਲੱਦੀ।
ਕਿੰਨਾ ਸਮਾਨ ਹੈ, ਸਾਰਾ ਲੱਦਿਆ ਗਿਆ।
ਇਹ ਚਾਚੇ ਕੀ ਗੱਡੀ ਹੈਗੀ, ਆਪਣੇ ਵਾਲੀ ਉਹ ਖੜੀ ਹੈ।
ਤੇ ਐਂ ਦੱਸੋ ਬਈ, ਮੂਹਰਲੀ ਸੀਟ ਤੇ ਕਿਹੜੇ?
ਮੈਂ ਤੇ ਕੀਤੂ।
ਆਪਣੇ ਵਾਲੀ ਨੇ ਬੈਟਰੀ ਬੈਟਰੀ ਨਹੀਂ ਚੱਕੀ।
ਤੁਸੀਂ ਦੋਨੇ ਬੈਠੋਗੇ?
ਜਸ਼ਨ ਤਾਂ ਬਿਠਾਉਂਦਾ ਨਹੀਂ ਕੀਤੂ ਨੂੰ।
ਅੱਛਾ, ਕੀ ਮੈਨੂੰ
ਆ ਦੋਨੇ ਬੈਠਣਗੇ ਮੂਹਰੇ, ਨਿੱਕਾ ਤੇ ਵੱਡਾ ਤੇ ਇੱਕ ਆ ਨਿੱਕੀ।
ਨਹੀਂ ਬਹਿੰਦੇ, ਜਸ਼ਨ ਮਗਰ ਬਹਿ ਗਿਆ।
ਮੈਂ ਨਹੀਂ ਬਹਿੰਦਾ ਬਈ। ਉਹ ਓਏ ਆਪਾਂ ਕਿਵੇਂ ਲੋਟ ਆਵਾਂਗੇ ਮਗਰ ਚਾਰ।
ਬੰਦ ਕਰ ਦੇ ਪੁੱਤ। ਬਹਿ ਜਾ। ਪ੍ਰੀਤ ਬੈਠੂਗੀ, ਪ੍ਰੀਤ ਬਹਿ ਜੂਗੀ ਪੁੱਤ, ਆਪਾਂ ਮਗਰ ਬੈਠ। ਤੂੰ ਬੈਠ।
ਬਹਿ ਜਾ, ਬਹਿ ਜਾ, ਚਲੋ।
ਚੰਗਾ ਬਾਬਾ। ਅਮਨ ਆਈ।
ਓਏ ਆ ਜਾਓ, ਬੈਠੋ ਬੈਠੋ ਬੈਠੋ।
ਬਾਏ, ਵੱਡੀਆਂ ਛੁੱਟੀਆਂ ਜਾਵਾਂਗੇ।
ਬਾਏ ਮੰਮੀ।
ਚਲੋ ਬਹਿ ਜਾਓ, ਚਲੋ ਬਹਿ ਜਾਓ ਹੁਣ।
ਨਾ ਤੁਸੀਂ ਬੈਠੋ। ਨਾਨੇ ਨੂੰ, ਨਾਨੇ ਕੋਲ ਤਾਂ ਜਾ। ਕੱਚੀ ਹੋ ਗਈ ਪ੍ਰੀਤ। ਚਲੋ ਬੈਠੋ।
ਬੈਗ ਬਾਹਰ ਕੱਢ।
ਨਹੀਂ ਨਹੀਂ, ਪੜ੍ਹਦੇ ਆ ਪਾਪਾ, ਵਧੀਆ ਪੜ੍ਹੀ ਜਾਂਦੇ। ਮੈਂ ਧਰ ਲੂੰ, ਕੋਈ ਨਹੀਂ। ਬਹਿ ਜਾ ਮਨਕੀਰਤ। ਬੂਟਾਂ ਤੇ ਨਾ ਬਹਿ ਰੱਖਿਓ, ਦੇਖੋ। ਹਾਂ, ਬਹਿ ਗਏ ਨੇ ਭੈਣ ਭਰਾ। ਲਾ ਦਈਏ ਬਾਰੀ?
ਐਂ ਕਰ ਲਾ।
ਬਾਰੀ ਲਾ ਦਈਏ?
ਆ ਜਾ, ਕਿੱਧਰ ਆਏਂਗੀ?
ਆਉਣੀ ਹੈ। ਲਓ ਜੀ, ਬੈਠ ਗਏ।
ਐਂ ਕਰਦੇ ਨਾ, ਰਮਣੇ ਮੂਹਰੇ ਬਹਿ ਜਾਂਦੀ ਕਿ ਕੀਤੂ ਨੂੰ ਲੈ ਕੇ ਜਵਾਕ ਨੂੰ ਸਾਰਿਆਂ ਨੂੰ ਪਿੱਛੇ ਕਰ ਦਿੰਦੇ।
ਕਿਵੇਂ ਮਰਜ਼ੀ ਪਾ ਲਾ।
ਮੈਂ ਤਾਂ ਐਂ ਆਂਦਾ ਵੀ ਪਿੱਛੇ।
ਬੂਟ ਵਧੀਆ ਨੇ, ਪੈਰ ਸਾਰੇ ਢੱਕੇ ਜਾਂਦੇ। ਇਹਦੇ ਲਾਉਣ ਨਹੀਂ ਲੱਗਦੀ, ਲਾਉਣ ਤੋਂ ਬਗੈਰ ਹੈ। ਮੋਟਾ ਵਾਲਾ ਹੋ ਜਾਂਦਾ ਲਾਉਣ ਵਾਲਾ। ਰੰਗ ਸੋਹਣਾ।
ਹੁਣ ਤਾਂ ਦੂਜਾ ਚੱਲ ਗਿਆ ਸੂਟ।
ਕਿਹੜਾ?
ਸਿਲਕੀ ਪਸ਼ਮੀਨਾ।
ਉਹ ਤਾਂ ਬਾਹਲੇ ਮਹਿੰਗੇ ਐ, ਫਿਰ ਇਹ ਆਪਾਂ ਇੰਨਾ ਉਹ ਨਹੀਂ ਆ ਲਿਆਂਦਾ।
ਇਹ ਕਿੰਨੇ ਦਾ ਹੈ?
1300 ਦਾ।
1200 ਦਾ, 1100 ਦਾ ਦੇ ਦਿੰਦੇ ਆ ਉਹ।
ਤੇ ਫਿਰ ਬੀਬੀ ਉਹਦੇ ਲਾਉਣ ਲੱਗਦੀ, ਮਹਿੰਗਾ ਪੈਂਦਾ।
ਨਾ ਜੀ।
ਲੱਗਦੀ ਨਹੀਂ?
ਨਾ ਜੀ।
ਕਿਹੜਾ, ਪਸ਼ਮੀਨਾ?
ਹਾਂ।
ਪਸ਼ਮੀ ਅੱਛਾ।
ਕੀ ਪਸ਼ਮੀਨਾ।
ਲਓ ਜੀ, ਮਨਕੀਰਤ ਤੇ ਆਪਣੀ ਜਸ਼ਨ ਖਾਂਦੇ ਆ ਰੋਟੀ ਤੇ ਪ੍ਰੀਤ ਨੂੰ ਫੜਾ ਕੇ ਆਉਂਦੀ ਤੇ ਆਪਾਂ ਹੁਣ ਸਾਗ ਨੂੰ ਤੜਕਾ ਲਾ ਕੇ ਹਟੇ ਆ। ਤੇ ਮੈਂ ਇਹਨਾਂ ਨੂੰ ਕਿਹਾ, ਪ੍ਰੀਤ ਨੂੰ ਮੈਂ ਕਿਹਾ ਜਾਓ ਪੱਕਦੀ ਪੱਕਦੀ ਬਣਾ ਦੇ ਦਿਓ ਉਹਨਾਂ ਨੂੰ, ਤੇ ਪਰੌਂਠੇ ਲਾਈ ਜਾਂਦੇ ਸੀ। ਮੈਂ ਕਿਹਾ ਖਾ ਲੈਣਗੇ ਗਰਮ ਗਰਮ ਰੋਟੀ। ਤੇ ਫੜਾਇਆ ਪੁੱਤ ਜਸ਼ਨ ਨੂੰ, ਮਨਕੀਰਤ ਨੂੰ ਦੇ ਨਾਲੇ ਜਸ਼ਨ ਨੂੰ।
ਲਓ।
ਸਤਿ ਸ਼੍ਰੀ ਅਕਾਲ।
ਕਿਹ ਜੀ ਲੱਗੇਗੀ ਤੂੰ ਸਾਗ?
ਬਹੁਤ ਟੇਸਟੀ।
ਉਹ ਤੂੰ ਵੀ ਖਾ ਕੇ ਦੇਖੀ। ਕਿਹ ਲੱਗੇ ਸਾਗ?
ਬਹੁਤ ਟੇਸਟੀ।
ਜੀ। ਆਪਾਂ ਪਾ ਰੱਖੀ ਹੈ ਜੀ ਲੋਹੜੀ, ਬੈਠੇ ਆ ਘਰੇ ਬੱਚਿਆਂ ਨੂੰ ਲੈ ਕੇ। ਇੱਧਰ ਆਪਣੀ ਪ੍ਰੀਤ, ਇੱਧਰ ਬੀਬੀ, ਮੈਂ ਵੀਡੀਓ ਬਣਾਈ ਨਹੀਂ। ਸਤਿ ਸ਼੍ਰੀ ਅਕਾਲ ਬੁਲਾਓ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜਸ਼ਨ ਨੇ ਬਲੇਜ਼ਰ ਇਹਦੇ ਇੰਨਾ ਕੁ ਪਸੰਦ ਆ ਗਿਆ, ਹਜੇ ਵੀ ਨਹੀਂ ਲਾਇਆ। ਕਲਰ ਬਹੁਤ ਸੋਹਣਾ, ਸਲੀਨ ਹੁੰਦਾ, ਬਹੁਤ ਸੋਹਣਾ ਹੈ। ਤੇ ਮਨਕੀਰਤ ਕਹਿੰਦਾ ਭੂਆ ਮੈਂ ਆਹੀ ਸੂਟ ਪਾ ਕੇ ਪਾਉਂਗਾ। ਮੈਂ ਕਿਹਾ ਪਾਈ ਜੀ। ਤੇ ਰੋਟੀ ਖਾ ਲਈ ਜੀ ਅਸੀਂ ਸਾਰਿਆਂ ਨੇ। ਜੀ ਲੱਗ ਗਿਆ ਮਨਕੀਰਤ? ਲੱਗ ਰਿਹਾ? ਲਓ ਜੀ, ਜਵਾਕਾਂ 'ਚ ਜੀ ਲੱਗ ਜਾਂਦਾ ਬੱਚਿਆਂ ਦਾ। ਤੇ ਇੱਧਰ ਆਪਾਂ ਤਿਲ ਲਿਆਂਦੇ ਸੀਗੇ ਤੇ ਖਾਣ ਪੀਣ ਦਾ ਸਮਾਨ ਬੱਚਿਆਂ ਦਾ। ਤੇ ਸਾਡੇ ਨਾ ਇੱਥੇ ਮੈਂ ਫਰਾਈਜ਼ ਪੁੱਤ ਤੈਨੂੰ ਇੱਧਰ ਪਿਆ ਸੀ। ਸਾਡੇ ਵੀ ਬੀਬੀ ਸਾਰਨਾ ਦੇ ਉਹ ਆਪਣੇ ਹਨਾ ਥੋੜੇ ਰਿਸ਼ਤੇਦਾਰੀ ਚ ਪੈਂਦੇ ਆ।
ਭੂਆ ਦਾ ਪੋਤਾ ਆਹ।
ਭੂਆ ਦਾ ਪੋਤਾ, ਹਾਂ। ਤੇ ਉਹ ਵਿਚਾਰਾ ਦੀਵਾਲੀ ਵੇਲੇ ਉਦੋਂ
ਡੈਡੀ ਦੀ ਭੂਆ ਦਾ ਪੋਤਾ ਹੈ।
ਹਾਂ, ਤੇ ਪਹਿਲਾਂ ਦੀਵਾਲੀ ਵੇਲੇ ਸਾਨੂੰ ਜਵਾਕਾਂ ਨੂੰ ਹਨਾ, ਪ੍ਰੀਤ ਨੂੰ, ਜਸ਼ਨ ਨੂੰ ਮੰਨ ਕੇ ਚੱਲੋ ਵੀ ਮਠਿਆਈ ਦਾ ਡੱਬਾ ਦੇ ਗਿਆ ਦੀਵਾਲੀ ਵੇਲੇ। ਤੇ ਹੁਣ ਆਹ ਸਾਰਾ ਸਮਾਨ ਆਪਣੇ ਬੱਚਿਆਂ ਵਾਸਤੇ ਉਹ ਲੈ ਕੇ ਆਏ।
ਗੱਚਕ ਪਈ ਅੰਦਰ।
ਗੱਚਕ ਅੰਦਰ ਕੱਢਿਆ ਏ। ਤੇ ਵਿਚਾਰੇ ਨੂੰ ਪਤਾ ਨਹੀਂ ਕਿੱਥੋਂ ਯਾਦ ਆ ਜਾਂਦਾ, ਆਪ ਹੀ ਆ ਕੇ ਨਾ ਤੇ ਲਓ ਕਹਿੰਦਾ ਜਵਾਕੋ ਖਾ ਲਓ ਲੋਹੜੀ ਦਾ ਸਮਾਨ। ਤੇ ਕੋਈ ਕੋਈ ਬੰਦਾ ਪਰਖ ਪਾਉਂਦਾ ਇਹਨਾਂ ਚੀਜ਼ਾਂ ਦੀ ਹਨਾ, ਅਗਲੇ ਨੂੰ ਐ ਹੋ ਜਾਂਦਾ ਵੀ ਘਰੇ ਬੰਦਾ ਹੈ ਨਹੀਂ ਕੋਈ, ਤੇ ਇਸ ਕਰਕੇ ਵੀ ਚਲੋ ਵੀ ਬੱਚਿਆਂ ਨੂੰ ਝਾਕ ਹੁੰਦੀ ਖਾਣ ਪੀਣ ਦੀ।
ਬੀਬੀ ਲਾ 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 ਤਾਂ ਜੱਸੂ।
ਤੇ ਉਹ ਸਮਾਨ ਰਣਵੀਰ ਨੇ ਲਿਆ ਕੇ ਦਿੱਤਾ ਤੇ ਘਰੋਂ ਅਸੀਂ ਲਿਆਂਦਾ ਨਹੀਂ ਹਨਾ ਬੀਬੀ,
ਹੋਰ ਫਿਰ ਇੰਨਾ ਕਰਨਾ,
ਘਰੋਂ ਲਿਆ ਕੇ ਨਹੀਂ ਦਿੱਤਾ।
ਲਿਆ ਕੇ ਨਹੀਂ ਦਿੱਤਾ।
ਇੰਨਾ ਹੋਰ ਕੀ ਕਰਨਾ ਫਿਰ, ਪਿੰਨੀਆਂ ਬਣਾਈ ਬੈਠੀਆਂ।
ਤੇ ਲਓ ਜੀ, ਇੰਨਾ ਸਮਾਨ ਤਾਂ ਵਾਧੂ ਆ, ਖਾ ਲੈਣਗੇ ਜਵਾਕ। ਤੇ ਸਿੱਟੋ ਭਾਈ ਤੇਲ ਸਿੱਟ ਲਓ।
ਹਜੇ ਆ ਪੂਰੀ ਇੱਥੋਂ ਤੱਕ ਆ ਕੇ ਥੋੜਾ
ਹਜੇ ਵੀ ਮਾਮਾ ਮਾਚੀ ਆਂਦੀ ਢੰਗ ਨਾਲ।
ਚੜਾ ਮੈਂ ਚੜਾਵਾਂ।
ਫੇਰ ਸਿੱਟਾਂਗੇ।
ਲਓ ਜੀ, ਅਸੀਂ ਅੱਗ ਚੜਾਈਏ।
ਪਲਾਨ ਪੂਰਾ ਤੇ ਸਾਰਾ।
ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਨੂੰ ਹੈਪੀ ਲੋਹੜੀ।
ਨਾ ਛੇੜ ਕੁੜੀਏ।
ਚਲੋ
ਪਾਥੀ ਇੱਥੇ ਧਰ ਦੇ ਬਸ, ਚੱਲ ਪਊਗੀ ਆਪੇ।
ਮੈਂ ਸਾਰਿਆਂ ਨੂੰ ਵਿਸ਼ ਕਰਤਾ ਸੀ। ਹੈਪੀ ਲੋਹੜੀ।
ਹੁਣ ਫੇਰ ਕਰ ਦੇ ਹੈਪੀ ਲੋਹੜੀ ਕਹਿ ਦੋ ਸਾਰਿਆਂ ਨੂੰ,
ਹੈਪੀ ਲੋਹੜੀ।
ਹੈਪੀ ਲੋਹੜੀ ਸਾਰਿਆਂ ਨੂੰ।
ਹੈਪੀ ਲੋਹੜੀ ਮੇਰੇ ਵੱਲੋਂ ਸਾਰਿਆਂ
ਸਾਰਿਆਂ ਨੂੰ
ਆ ਬਲਾ ਬਲਾ ਕਰੀ।
ਨੂੰ।
ਹੈਪੀ ਲੋਹੜੀ ਮੇਰੇ ਵੱਲੋਂ ਸਾਰਿਆਂ ਨੂੰ। ਠੀਕ ਹੈ ਜੀ,
ਹੈਪੀ ਲੋਹੜੀ ਤੁਹਾਡੇ ਸਾਰਿਆਂ ਵੱਲੋਂ ਔਰ ਮੇਰੇ ਵੱਲੋਂ ਵੀ।
ਸਾਰੇ ਸਾਰੇ ਪਰਿਵਾਰ ਨੂੰ ਹੈਪੀ ਲੋਹੜੀ ਜੀ।
ਚਲੇ।
ਈਸਰ ਆ ਸਿੱਟੋ ਤਿਲ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲਿੱਦਰ ਜਾ ਦਲਿੱਦਰ ਜਾ
ਲੈ ਮਾਂ।
ਚਲੋ
ਈਸਰ ਆ ਦਲਿੱਦਰ ਆ ਦਲਿੱਦਰ
ਦਦਾ ਦਦਾ।
ਦਿੱਦਰ।
ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ
ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਲਾ।
ਚਾਰ ਚੁੱਲ੍ਹੇ ਲਾ। ਇਹ ਤਾਂ ਲੈਦੇ ਹੀ ਬੋਲਦੀ ਹੈ।
ਈਸਰ ਆ ਦਲਿੱਦਰ ਜਾ ਈਸਰ ਆ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਹੌਲੀ।
ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਇਸਰਾ ਦਲਿੱਦਰ ਜਾ ਦਲਿੱਦਰ ਦੀ
ਜੜ ਚੁੱਲ੍ਹੇ ਪਾ।
ਜੜ ਚੁੱਲ੍ਹੇ ਪਾ।
ਇਸਰਾ ਦਲਿੱਦਰ ਜਾ ਦਲਿੱਦਰ ਦੀ ਇਸਰਾ ਦਲਿੱਦਰ ਜਾ ਦਲਿੱਦਰ ਦੀ ਜੜ ਚੁੜੇ।
ਜਾ ਚੂੜੇ ਚੂੜੇ ਪਾ ਕੇ।
ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਇਸਰਾ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਇਸਰਾ
ਪਾ ਤਾਂ ਲੈ।
ਕੇਰਾਂ ਫਰੀਦ ਇਹਨੇ ਮਨਕੀਰਤ ਉਦੋਂ ਆਇਆ ਸੀ ਨਾ, ਤੇਰਾ ਡੈਡੀ ਉਦੋਂ ਹੈਗਾ ਸੀ ਵੇਖ, ਉਦੋਂ ਵੀ ਇਹਨੇ ਆਪਣੇ ਪਿੰਡ ਲੋਹੜੀ ਮਨਾਈ ਸੀ ਮਨਕੀਰਤ ਨੇ, ਯਾਦ ਹੈ?
ਪਿਛਲੀ ਵਾਰ ਵੀ ਆਏ ਸੀਗੇ।
ਇਸਰਾ
ਪਹਿਲਾਂ ਦੀ ਗੱਲ ਹੋ ਗਈ, 2-3 ਸਾਲ ਪਹਿਲਾਂ ਦੀ। ਹੁਣ ਤਾਂ ਡੈਡੀ ਉਹੀ ਉਹ ਅੰਦਰ ਹੀ ਹੈ ਤੇ ਪਹਿਲਾਂ ਆਇਆ ਸੀ।
ਮੈਨੂੰ ਨਹੀਂ ਯਾਦ ਹੈਗਾ।
ਜਦੋਂ ਆਪਾਂ ਕੇਰਾਂ ਦਰਵਾਜ਼ੇ 'ਚ ਪਾਈ ਸੀਗੀ।
ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲਿੱਦਰ ਜਾ ਦੀ ਜੜ ਚੁੱਲ੍ਹੇ ਪਾ।
ਲਓ ਜੀ। ਲਓ ਜੀ, ਮਨਕੀਰਤ ਹੋਰੇ ਪਈ ਹੈ ਤੇ ਇਹ ਮਤਲਬ ਜੀ ਮਾਘੀ ਵਾਲੇ ਦਿਨ ਹਨਾ, ਮਾਘੀ ਵਾਲੇ ਦਿਨ ਦਾ ਸ਼ਾਟ ਹੈ ਤੇ ਐਂਡ ਕੱਲ ਰਹਿ ਗਿਆ ਸੀ ਕਰਨ ਵਾਲਾ ਵੀ ਐਂਡ ਕਿਉਂ ਨਹੀਂ ਕਰਿਆ, ਉਹ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਲੋਹੜੀ ਤੇ ਲਓ ਜੀ।
ਹੈਪੀ ਲੋਹੜੀ। ਹੈਪੀ ਲੋਹੜੀ, ਹੈਪੀ
ਤੇ ਮਾਘੀ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਮਾਘੀ ਹੈ ਤੇ ਕੱਲ ਸੀ ਹੈਪੀ ਲੋਹੜੀ ਸੀ ਜੀ, ਉਹਦੀਆਂ ਵੀ ਵਧਾਈਆਂ ਹੋਣ, ਕਿਉਂਕਿ ਕੱਲ ਬਲੌਗ the and ਕਿਉਂ ਨਹੀਂ ਹੋਇਆ, ਬਹੁਤ ਵੱਡਾ ਕਾਰਨ ਇਹਦੇ ਮਗਰ। ਅਸੀਂ ਤੁਹਾਨੂੰ ਦੱਸਿਆ ਸੀ ਨਾ ਵੀ ਜਿੱਦੇ ਪਿੰਨੀਆਂ ਬਣਾ ਰਹੇ ਸੀਗੇ ਵੀ ਅਸੀਂ ਬਾਜ਼ਾਰ ਗਈਆਂ ਸੀ ਮੈਂ ਤੇ ਲਖਵੀਰ, ਅਸੀਂ ਸਾਰਾ ਸਮਾਨ ਖਰੀਦ ਲਿਆ ਹਨਾ, ਤੇ ਕੱਪੜੇ ਵੀ ਅਸੀਂ ਖਰੀਦ ਲਏ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਮੈਂ ਨਾ ਮੈਂ ਕਿਹਾ ਵੀ ਮੈਂ ਫੋਨ ਦੇ ਇੱਕ ਤਾਂ ਲਖਵੀਰ ਗਲਾਸ ਗਾਰਡ ਪਵਾਉਣਾ ਹੈ, ਤੇ ਇੱਕ ਨਾ ਜਿਹੜਾ ਮਤਲਬ ਮੇਰਾ ਫੋਨ ਹੈ ਇਹਦੇ ਬੈਕ ਸਾਈਡ ਨਾ ਮੈਥੋਂ ਡਿੱਗ ਗਿਆ ਸੀ ਫੋਨ, ਤੇ ਫੋਨ ਇਹ ਆਪਣਾ ਰੈਡਮੀ ਦਾ ਹੈ ਤੇ ਡਿੱਗ ਗਿਆ ਸੀ ਨਾ, ਤੇ ਇਹਦੇ ਬੈਕ ਸਾਈਡ ਸ਼ੀਸ਼ਾ ਹੈ ਜਿਹੜਾ, ਉਹ 'ਚ ਤਰੇੜਾਂ ਆ ਰਹੀਆਂ ਸੀ ਕਈ। ਤੇ ਮੈਂ ਇੱਥੋਂ ਔਡਾਂ ਤੋਂ ਪਤਾ ਕਰਿਆ ਸੀ, ਉਹ ਕਹਿੰਦੇ ਵੀ ਇੱਥੋਂ ਤਾਂ ਮਿਲਦਾ ਨਹੀਂ, ਆਪਣੀ ਦੁਕਾਨਾਂ ਹੀ ਦੋ ਤਿੰਨ ਹੈ ਮੋਬਾਈਲ ਵਾਲੀਆਂ। ਤੇ ਉੱਥੇ ਇੱਕ ਸ਼ਾਪ ਸੀ ਤੇ ਅਸੀਂ ਮੈਂ ਤੇ ਲਖਵੀਰ ਗਲਾਸ ਗਾਰਡ ਪਵਾਉਣ ਜਾ ਵੜੇ। ਤੇ ਅਸੀਂ ਜਿੱਦਾਂ ਕਾਊਂਟਰ ਹੁੰਦਾ ਉਹਨਾਂ ਦਾ, ਮੈਂ ਕਾਊਂਟਰ ਦੇ ਕੋਲੇ ਬੈਠੀ ਰਹੀ, ਮੈਂ ਤੇ ਮਨਕੀਰਤ ਤੇ ਲਖਵੀਰ ਬਾਹਰ ਖੜੀ ਰਹੀ। ਜਿੰਨਾ ਚਿਰ ਅਸੀਂ ਬੈਠੇ ਰਹੇ ਬੈਠੇ ਰਹੇ, ਫੋਨ ਨਾਲ ਕੋਈ ਛੇੜਖਾਨੀ ਨਹੀਂ ਕਰੀ ਉਹਨਾਂ ਨੇ। ਤੇ ਜਦੋਂ ਅਸੀਂ ਮੈਂ ਤੇ ਮੇਰੇ ਨਾ ਇੱਧਰ ਮੋਢਿਆਂ ਕੋਲੇ ਆ ਕੇ ਇੱਕ ਬੰਦਾ ਖੜ ਗਿਆ, ਕਾਫੀ ਮੇਰੇ ਡੈਡੀ ਦੀ ਉਮਰ ਦਾ ਸੀ, ਤੇ ਦੋ ਮੁੰਡੇ ਜਿਹੇ ਹੋਰ ਖੜੇ ਸੀ, ਇੱਕ ਦੁਕਾਨ ਵਾਲਾ ਸੀ। ਮੈਂ ਇਹਨੂੰ ਆਖਿਆ, ਮੈਂ ਮਨਕੀਰਤ ਨੂੰ ਆਖਿਆ, ਮਨਕੀਰਤ ਆਪਾਂ ਬਾਹਰ ਖੜ ਜਾਂਦੇ ਹਾਂ, ਮੈਂ ਕਿਹਾ ਬੰਦੇ ਆ ਭੈੜੇ ਲੱਗਦੇ ਆ ਆਪਾਂ। ਤੇ ਅਸੀਂ ਦੁਕਾਨ ਚੋਂ ਮਤਲਬ ਦੁਕਾਨ ਦੇ ਗੇਟ ਕੋਲੇ ਖੜ ਗਏ। ਇੰਨਾ ਕੁ ਬੁਰਾ ਹਾਲ ਹੈ, ਇੰਨਾ ਕੁ ਜ਼ਿਆਦਾ ਲੋਕ ਹਨਾ ਨਸ਼ੇ ਪੱਤੇ ਕਰਦੇ ਆ, ਖਤਮ ਹੋਏ ਪਏ, ਮਿਹਨਤ ਨਹੀਂ ਕਰ ਸਕਦੇ। ਵੈਸੇ ਮੇਰੇ ਫੋਨ ਦੀ ਸਕਰੀਨ ਨੂੰ ਲੌਕ ਨਹੀਂ ਹੈਗਾ, ਮੈਂ ਸਕਰੀਨ ਨੂੰ ਲੌਕ ਨਹੀਂ ਲਾਇਆ ਹੋਇਆ।
ਪਰ ਜਿਹੜਾ ਆਪਣੇ ਫੋਨ ਪੇ ਹੁੰਦਾ, ਉਹਦੇ ਆਪਣਾ ਹੈ ਨਾ ਪਾਸਵਰਡ ਹੁੰਦਾ ਹੈ ਨਾ, ਜਿਹੜਾ ਆਪਾਂ ਭਰ ਕੇ ਕਿਸੇ ਨੂੰ ਫੋਨ, ਜਿੱਦਾਂ ਫੋਨ ਪੇ ਤੋਂ ਕਰਦੇ ਹਾਂ ਵੀ ਆਪਾਂ ਬੈਲੈਂਸ ਕਰਦੇ ਹਾਂ, ਉਹਤੇ ਆਪਣਾ ਚਾਰ ਅੱਖਰਾਂ ਦਾ ਹੁੰਦਾ, ਉਹ ਮੇਰਾ ਰੱਖਿਆ ਹੋਇਆ ਹੈ ਨਾ। ਤੇ ਉਹਨਾਂ ਨੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ। ਜਿੱਦਾਂ ਛੋਟੀ ਜਿਹੀ ਦੁਕਾਨ ਸੀ, ਦੁਕਾਨ ਦੇ ਗੇਟ ਕੋਲੇ ਖੜ੍ਹੇ ਹਾਂ ਅਸੀਂ, ਮੈਂ ਤੇ ਲਖਵੀਰ ਤੇ ਮਨਕੀਰਤ। ਉਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ। ਮੇਰੇ ਫੋਨ ਪੇ ਨਾਲ ਪਾਸਵਰਡ ਲਾ ਲਾ ਕੇ, ਉਹਨਾਂ ਨੇ ਫੋਨ ਪੇ ਨਾਲ ਪਾਸਵਰਡ, ਕਾਫੀ ਪਾਸਵਰਡ ਲਾਏ। ਮੈਨੂੰ ਕਿਵੇਂ ਪਤਾ ਲੱਗਿਆ? ਉਹਨਾਂ ਨੇ ਮਤਲਬ ਗਲਾਸ ਗਾਰਡ ਪਾਤਾ ਫੋਨ ਦੇ ਤੇ ਬੈਕ ਸਾਈਡ ਹੈ ਨਾ ਇਹਦਾ ਸ਼ੀਸ਼ਾ ਜਿਹਾ ਫੁੱਟਿਆ ਸੀ ਜਿਹੜਾ, ਉਹ ਵੀ ਇਹਨਾਂ ਨੇ ਪਾਤਾ ਨਵਾਂ। ਮੈਂ ਉਹਨਾਂ ਨੂੰ ਪੈਸੇ ਕਰਨ ਲੱਗੀ, ਮੈਂ ਕਿਹਾ ਵੀ ਮੈਂ ਪੈਸੇ ਤਾਂ ਕਰਾਂ ਤੇ ਵੀ ਜਿਹੜੇ ਆਪਾਂ ਹੁਣ ਜਦੋਂ ਪਤਾ ਖਾਤੇ 'ਚ ਬੈਲੈਂਸ ਵੀ ਆਪਾਂ ਲੈਣ ਦੇਣ ਮੈਂ ਖਾਤੇ 'ਚੋਂ ਹੀ ਕਰਦੀ ਹੁੰਦੀ ਹਾਂ ਫੋਨ ਪੇ ਰਾਹੀਂ। ਤੇ ਜਦੋਂ ਮੈਂ ਪੈਸੇ ਕਰਨ ਲੱਗੀ, ਪਾਸਵਰਡ ਕਹਿੰਦੇ ਰੋਂਗ ਰੋਂਗ ਹੈ ਤੁਹਾਡਾ। ਮਤਲਬ ਮੈਂ ਕਿਹਾ 2 ਸਾਲ ਹੋ ਗਏ ਇਹ ਚੀਜ਼ ਨੂੰ ਹੈ ਨਾ, ਮੈਂ ਵਰਤ ਰਹੀ ਹਾਂ, ਵੀ ਪਾਸਵਰਡ ਇੱਕਦਮ। ਪਿੱਛੇ ਤਾਂ ਮੈਂ ਕਿਹਾ ਮੈਂ ਦੁਕਾਨ ਤੇ ਸੂਟਾਂ ਵਾਲੀਆਂ ਦੁਕਾਨਾਂ ਤੇ ਪੈਸੇ ਕਰਕੇ ਆਈ ਹਾਂ, ਤੇ ਹੁਣ ਮੈਂ ਕਿਹਾ ਪਾਸਵਰਡ ਰੋਂਗ ਕਿਵੇਂ ਦੱਸ ਰਿਹਾ? ਤੇ ਫਿਰ ਭਾਈ ਮੈਂ ਕਿਹਾ ਲੈ ਵੀ ਇਹਨਾਂ ਨੇ ਛੇੜਖਾਨੀ ਕਰੀ ਹੈ ਫੋਨ ਨਾਲ। ਮੈਂ ਚੁੱਪ ਕਰਕੇ ਉੱਥੋਂ ਹੈ ਨਾ, ਚੁੱਪ ਕਰਕੇ ਤੇ ਮੇਰੇ ਨਾ ਮਤਲਬ ਹੋਸ਼ ਉੱਡ ਗਏ। ਮੈਂ ਕਿਹਾ ਵੀ ਮੇਰੇ ਮਤਲਬ ਖਾਤੇ 'ਚੋਂ ਜੇ ਇਹਨਾਂ ਨੇ ਪੈਸੇ ਕੱਢ ਲਏ ਹੋਏ, ਤੇ ਕਿਉਂਕਿ ਕੁਛ ਮੇਰੇ ਕੋਲੇ ਮੇਰੇ ਖਾਤੇ 'ਚ ਪੈਸੇ ਸੀ ਤੇ 10,000 ਰੁਪਈਆ ਰਣਬੀਰ ਨੇ ਮੈਨੂੰ ਕਰਤਾ ਸੀਗਾ। ਕਹਿੰਦਾ ਵੀ ਬੱਚਿਆਂ ਦੇ ਕੱਪੜੇ ਜਿੰਨੇ ਵੀ ਲੱਗੇ ਲਾ ਦਿਓ ਤੁਸੀਂ, ਤੇ ਵੀ ਜਿਹੜੇ ਬਚ ਰਹੇ ਮੈਨੂੰ ਵਾਪਸ ਕਰ ਦਿਓ, ਵੀ ਤੁਸੀਂ ਆਪਦੇ ਕੱਪੜੇ ਵੀ ਲੈ ਲਿਓ, ਜਿੱਦਾਂ ਵੀ ਪਿੰਨੀਆਂ ਦਾ ਸਮਾਨ ਲੈਣਾ ਸੀ ਉਹ ਵੀ ਆਪਦਾ ਲੈ ਲਿਓ। ਉਹਨੇ ਮੈਨੂੰ 10,000 ਰੁਪਈਆ ਕਰਤਾ ਸੀਗਾ, ਬਾਕੀ ਮੇਰੇ ਖਾਤੇ 'ਚ ਸੀਗੇ। ਮੈਂ ਤਾਂ ਉੱਥੇ ਹੀ ਮੇਰੇ ਤਾਂ ਤੋਤੇ ਹੋਸ਼ ਹੀ ਉੱਡ ਗਏ ਇੱਕ ਹਿਸਾਬ ਨਾਲ। ਮੈਂ ਕਿਹਾ ਵੀ ਲਓ ਹੈ ਨਾ, ਵੀ ਮੇਰੇ ਫੋਨ ਪੇ ਨਾਲ ਉਹਨਾਂ ਨੇ ਛੇੜਖਾਨੀ ਕਰੀ, ਮੇਰੇ ਫੋਨ ਪੇ ਨਾਲ ਪਾਸਵਰਡ ਲਾਈ ਗਏ, ਲਾਈ ਗਏ। ਉਹ ਜਦੋਂ ਕਾਫੀ ਟਾਈਮ ਆਪਾਂ ਗਲਤ ਪਾਸਵਰਡ ਲਾ ਦਿੰਦੇ ਹਾਂ ਹੈ ਨਾ, ਜਿਹੜਾ ਉਹ ਪਿੰਨ ਰੱਖਿਆ ਹੁੰਦਾ ਆਪਣਾ ਚਾਰ ਅੱਖਰਾਂ ਦਾ ਪਾਸਵਰਡ ਕਹਿ ਲਓ, ਪਿੰਨ ਕਹਿ ਲਓ, ਤੇ ਪੈਸੇ ਮੇਰੇ ਖਾਤੇ 'ਚੋਂ ਉਹ ਕੱਢ ਨਹੀਂ ਸਕੇ। ਪਰ ਮੇਰੇ ਹੈ ਨਾ ਹੋਸ਼ ਉੱਡ ਗਏ। ਮੈਂ ਆਖਿਆ ਵੀ ਹੈ ਨਾ ਆਹ ਮੈਂ ਕੀ ਕੀ ਹੋ ਗਿਆ ਸੀ ਮੇਰੇ ਨਾਲ, ਵੀ ਇੰਨੇ 420 ਕਰਦੇ ਆ ਲੋਕ, ਵੀ ਜੇ ਮੈਨੂੰ ਪਤਾ ਨਹੀਂ ਸੀਗਾ ਵੀ ਮੇਰੇ ਖਾਤੇ 'ਚੋਂ ਪੈਸੇ ਨਹੀਂ ਕੱਢੇ ਗਏ, ਮੈਨੂੰ ਕੀ ਪਤਾ ਸੀਗਾ। ਮੈਂ ਆਪਦਾ ਬੈਲੈਂਸ ਚੈੱਕ ਕਰਾਂ, ਮੇਰਾ ਉਹ ਜਿਹੜਾ ਪਿੰਨ ਰੱਖਿਆ ਹੋਇਆ ਸੀ ਉਹ ਦੱਸਣ ਵੀ ਕਹਿੰਦੇ ਗਲਤ ਹੈ। ਮੈਂ ਕਿਹਾ ਗਲਤ ਕਿਵੇਂ ਹੋ ਸਕਦਾ, ਮੈਂ 2 ਸਾਲ ਹੋ ਗਏ ਇਹੀ ਵਰਤ ਰਹੀ ਹਾਂ, ਮੈਂ ਭੁੱਲ ਕਿਵੇਂ ਗਈ ਅੱਜ, ਹੈ ਨਾ। ਚਲੋ ਐਂ ਕਰਦੇ ਕਰਾਉਂਦੇ ਅਸੀਂ ਘਰੇ ਆ ਗਏ। ਘਰੇ ਆ ਗਏ, ਮੈਂ ਪਿੰਨੀਆਂ ਪੁੰਨੀਆਂ ਬਣਾਉਣ ਲੱਗ ਗਏ। ਮੇਰੇ ਦਿਮਾਗ 'ਤੇ ਉਹੀ ਰੀਲ ਚੜ੍ਹ ਜੇ ਉਤਰ ਜੇ, ਤੇ ਬਸ ਟੈਨਸ਼ਨ ਹੋ ਗਈ ਜਮਾ ਦਿਮਾਗ 'ਤੇ ਵੀ। ਫਿਰ ਕੱਲ੍ਹ ਰਣਬੀਰ ਸਾਨੂੰ ਔਡਾ ਛੱਡ ਕੇ ਗਿਆ, ਰਣਵੀਰ ਲਖਵੀਰ ਨੂੰ ਛੱਡਣ ਗਿਆ, ਤੇ ਮੈਂ ਘਰੇ ਆ ਕੇ ਮਸਾਂ ਚਾਹ ਪੀਤੀ। ਮੈਂ ਕਿਹਾ ਬੀਬੀ ਨੂੰ ਫੜਾਈ, ਚੱਲ ਮੈਂ ਕਿਹਾ ਉਹਨੇ ਵੀ ਚਾਹ ਪੀਣੀ ਸੀਗੀ, 2 ਵਜੇ ਪਏ ਸੀ। ਮੇਰਾ ਚਾਹ ਪੀਣ ਨੂੰ ਜੀ ਨਾ ਕਰੇ। ਮੈਂ ਰਣਬੀਰ ਨੂੰ ਆਖਿਆ, ਮੈਂ ਕਿਹਾ ਮੇਰੇ ਨਾਲ ਚੱਲ, ਆਪਾਂ ਖਾਤਾ ਚੈੱਕ ਕਰਾ ਕੇ ਲਿਆਈਏ। ਮੈਂ ਕਿਹਾ ਆਪਾਂ ਕਾਪੀ ਲੈ ਕੇ ਚੱਲਦੇ ਹਾਂ ਨਾਲ। ਅਸੀਂ ਕਾਪੀ ਲੈ ਕੇ ਗਏ ਤੇ ਬਸ ਮੈਨੂੰ ਨਾ ਐਂ ਲੱਗੇ ਵੀ ਮੈਂ ਡਿੱਗ ਜੂੰਗੀ ਹੈ ਨਾ, ਚੱਕਰ ਆ ਜਾਣਗੇ ਮੈਨੂੰ, ਕਿਉਂਕਿ ਟੈਨਸ਼ਨ ਜਿਹੜੀ ਹੋ ਜਾਂਦੀ ਹੈ ਬੰਦੇ ਨੂੰ ਹੈ ਨਾ। ਮੈਂ ਆਖਿਆ ਰਣਬੀਰ ਮੈਂ ਬਹਿੰਦੀ ਹਾਂ, ਮੈਂ ਕਿਹਾ ਤੂੰ ਦੇਖ ਖੜ੍ਹ ਜਾ, ਮੈਥੋਂ ਖੜ੍ਹਿਆ ਨਹੀਂ ਜਾਂਦਾ। ਮੈਂ ਕਿਹਾ ਤੇ ਅਸੀਂ ਖਾਤਾ ਚੈੱਕ ਕਰਵਾਇਆ, ਖਾਤੇ 'ਚ ਪੈਸੇ ਮੇਰੇ ਉਨੇ ਹੀ ਨੇ, ਘਟੇ ਨਹੀਂ ਹੈਗੇ। ਤੇ ਖਾਤੇ 'ਚ ਜਿੰਨੇ ਮੇਰੇ ਸੀਗੇ ਪੈਸੇ ਵੀ ਉਹ ਉਨੇ ਦੇ ਉਨੇ ਪਏ ਆ ਪੈਸੇ। ਤੇ ਜਦੋਂ ਅਸੀਂ ਬੈਂਕ 'ਚ ਜਾ ਕੇ ਪਤਾ ਕਰਿਆ, ਖਾਤਾ ਮੇਰਾ ਖਾਤੇ 'ਚ ਉਨਾ ਹੀ ਬੈਲੈਂਸ ਹੈਗਾ, ਪਰ ਮੇਰੇ ਨਾਲ ਫਰੋਡ, ਬਹੁਤ ਵੱਡਾ ਫਰੋਡ ਹੁੰਦਾ ਹੁੰਦਾ ਮੈਂ ਬਚ ਗਈ। ਤੇ ਫਿਰ ਮੈਂ ਸੋਚਿਆ ਘਰੇ ਆ ਕੇ ਵੀ ਇੱਕ ਤਾਂ ਸਕਰੀਨ ਨੂੰ ਲੌਕ ਹੋਣਾ ਜ਼ਰੂਰੀ ਹੈ, ਹੈ ਨਾ, ਪਾਸਵਰਡ ਦਾ ਹੋਵੇ ਚਾਹੇ ਕੋਈ ਕੁਛ ਵੀ ਰੱਖਿਆ ਹੋਵੇ। ਐਡੇ ਕੁ ਫਰੋਡ ਤੋਂ ਮੈਂ ਬਚ ਗਈ। ਤੇ ਸਾਰਿਆਂ ਨੂੰ ਮੈਂ ਇਹੀ ਚੀਜ਼ ਕਹਿਣਾ ਚਾਹੁੰਦੀ ਹਾਂ, ਭੈਣ ਭਰਾਵਾਂ ਨੂੰ, ਵੀ ਫੁੱਲ ਧਿਆਨ ਰੱਖਿਆ ਕਰੋ। ਮੇਨ ਚੀਜ਼ ਹੁੰਦੀ ਹੈ ਵੀ ਪਾਸਵਰਡ ਹੋਣਾ ਜ਼ਰੂਰੀ ਹੁੰਦਾ, ਸਕਰੀਨ ਨੂੰ ਪਾਸਵਰਡ ਹੋਣਾ ਜ਼ਰੂਰੀ ਹੈ, ਕਿਉਂਕਿ ਜਦੋਂ ਸਕਰੀਨ ਨੂੰ ਪਾਸਵਰਡ ਲੱਗ ਜਾਂਦਾ, ਆਪਣਾ ਕੋਈ ਵੀ ਐਪ ਨਹੀਂ ਖੁੱਲ੍ਹਦਾ। ਤੇ ਐਡਾ ਵੱਡਾ ਫਰੋਡ ਹੈ ਨਾ ਮੇਰੇ ਨਾਲ, ਮੇਰੇ ਤਾਂ ਬਣਾਤੀ ਸੀਗੀ ਲੋਹੜੀ, ਤੇ ਕਿਹੜੀ ਲੋਹੜੀ ਸੀ ਮੇਰੇ ਤਾਂ, ਹੈ ਨਾ, ਜੇ ਮੇਰੇ ਪੈਸੇ ਖਾਤੇ 'ਚੋਂ ਕੱਢੇ ਜਾਂਦੇ ਤਾਂ ਮੇਰੀ ਤਾਂ ਲੋਹੜੀ ਬਣ ਗਈ ਸੀਗੀ। ਤੇ
ਮੈਨੂੰ ਰਹਿਣਾ ਚਾਹੀਦਾ ਸੀਗਾ, ਮੈਂ ਦਿੰਦੀ ਪਤਾ ਉਹਨੂੰ।
ਪਤਾ ਹੁਣ ਮੈਂ ਸੋਚਿਆ, ਮੈਂ ਕਿਹਾ ਜਿੱਦੇ ਮੈਂ ਕਾਲਿਆਂ ਵਾਲੀ ਗਈ ਨਾ, ਉਹਦੇ ਕਰਕੇ ਆਉਂਗੀ ਥੋੜ੍ਹੀ ਜਿਹੀ, ਉਹਦੇ ਨਾਲ ਮੈਂ ਲਾਹ ਪਾ ਜੀ ਵੀ ਕੋਈ ਐਂ ਕਰਦਾ ਹੁੰਦਾ ਵੀ ਤੁਸੀਂ ਮਿਹਨਤ ਕਰ ਲਓ ਨਾ, ਮਿਹਨਤ ਕਿਉਂ ਨਹੀਂ ਕਰਦੇ ਤੁਸੀਂ? ਮਿਹਨਤ ਕਰੋ ਤੇ ਕੰਮ ਕਰੋ, ਮਿਹਨਤ ਦੀ ਕਮਾਈ ਨਾਲ ਆਪਦਾ ਹੈ ਨਾ ਉਹ ਕਰੋ, ਢਿੱਡ ਭਰੋ, ਤੇ ਤੁਸੀਂ ਐਂ ਲੋਕਾਂ ਦੇ ਫੋਨ ਪੇ ਹੈ ਨਾ, ਉਹਨਾਂ ਦੇ ਅਕਾਊਂਟ ਚੈੱਕ ਕਰਦੇ ਫਿਰਦੇ ਹੋ। ਤੇ ਐਡਾ ਵੱਡਾ ਫਰੋਡ ਹੋ ਗਿਆ। ਮੇਰੀ ਤਾਂ ਕਿਹੜੀ ਲੋਹੜੀ ਸੀ, ਮੇਰੀ ਤਾਂ ਕੋਈ ਲੋਹੜੀ ਨਹੀਂ। ਪਰ ਕੱਲ੍ਹ ਜਦੋਂ ਅਸੀਂ ਖਾਤਾ ਚੈੱਕ ਕਰਵਾ ਲਿਆ, ਖਾਤੇ 'ਚ ਜਿੰਨੇ ਮੈਂ ਪੈਸੇ ਰੱਖੇ ਸੀ ਉਨੇ ਹੀ ਪੈਸੇ ਸੀਗੇ ਮੇਰੇ ਖਾਤੇ 'ਚ। ਤੇ ਫਿਰ ਹੈ ਨਾ ਮਾੜਾ ਜਿਹਾ ਸਾਹਾਂ 'ਚ ਸਾਹ ਆਇਆ। ਫਿਰ ਮੇਰੇ ਕੱਲ੍ਹ ਐਂ ਜੇ ਲੱਗਿਆ ਵੀ ਚਲੋ ਹੈ ਨਾ ਵੀ ਐਡੀ ਵੱਡੀ ਅਣਹੋਣੀ ਹੋਣ ਤੋਂ ਬਚਤ ਰਹੇਗੀ, ਹੈ ਨਾ। ਫਰੋਡ ਬਹੁਤ ਜ਼ਿਆਦਾ ਹੋਏ ਪਏ ਹੈ। ਹੁਣ ਮੇਰਾ ਐਂ ਜੀ ਕਰੀ ਜਾਂਦਾ ਵੀ ਮੈਂ ਫੋਨਪੇ ਆਪਦਾ ਚਲਾਵਾਂ ਹੀ ਨਾ, ਡਿਲੀਟ ਕਰਦਾ, ਹੈ ਨਾ। ਤੇ ਫਿਰ ਮੈਂ ਸੋਚੀ ਜਾਂਦੀ ਹਾਂ ਵੀ ਘਰੇ ਬੈਠੇ ਦੇਣ ਲੈਣ ਕਰਨਾ ਸੌਖਾ ਹੈ, ਫਿਰ ਹੈ ਨਾ ਜਿੱਦਾਂ ਬੈਂਕ ਵਗੈਰਾ 'ਚ ਜਾਣਾ ਕਰਨਾ ਉਹ ਵੀ ਔਖਾ ਲੱਗਦਾ ਡੇਲੀ ਦੀ ਡੇਲੀ। ਤੇ ਹੁਣ ਮੈਂ ਸੋਚ ਰਹੀ ਹਾਂ ਵੀ ਆਪਾਂ ਫੋਨ ਦੇ ਨਾ ਮਤਲਬ ਸਕਰੀਨ ਲੌਕ ਲਾ ਦਾਂਗੇ। ਸਕਰੀਨ ਲੌਕ ਲਾ ਕੇ ਤੇ ਫਿਰ ਮਤਲਬ ਫਿਰ ਬੰਦਾ ਉਹ ਨਹੀਂ ਕਰ ਸਕਦਾ, ਹੈ ਨਾ, ਜਿੱਦਾਂ ਆਪਣਾ ਕੋਈ ਵੀ ਐਪ ਨਹੀਂ ਖੋਲ੍ਹ ਸਕਦਾ। ਤੇ ਐਡਾ ਵੱਡਾ ਫਰੋਡ ਹੁੰਦਾ ਹੁੰਦਾ ਬਚ ਗਈ ਮੈਂ ਤਾਂ। ਤੇ ਕਹਿੰਦੇ ਹੁੰਦੇ ਇਹ ਗੱਲਾਂ ਸੱਚੀਆਂ ਨਾ, ਗਰੀਬ ਦੀ ਤਾਂ ਕਹਿੰਦੇ ਹੁੰਦੇ ਰੱਬ ਵੀ ਉਹ ਹੋ ਜਾਂਦਾ ਨਾ, ਸੁਣਦਾ ਹੀ ਨਹੀਂ ਹੁੰਦਾ ਕਿਸੇ ਵੇਲੇ ਤਾਂ। ਤੇ ਜੇ ਮੇਰੇ ਨਾਲ ਫਰੋਡ ਹੋ ਜਾਂਦਾ, ਹੈ ਨਾ, ਪੈਸੇ ਕਾਫੀ ਰੱਖੇ ਸੀਗੇ ਮੈਂ ਖਾਤੇ 'ਚ ਇਸ ਕਰਕੇ, ਕਿਉਂਕਿ ਪ੍ਰੀਤ ਦਾ ਕੜਾ ਫੜ ਕੇ ਲਿਆਉਣਾ ਸੀਗਾ। ਕੜੇ ਵਾਸਤੇ ਪ੍ਰੀਤ ਦੇ ਮੈਂ ਹਜੇ ਅੱਧੀ ਪੇਮੈਂਟ ਕਰੀ, ਅੱਧੀ ਪੇਮੈਂਟ ਮੇਰੀ ਰਹਿੰਦੀ ਹੈ, ਉਹ 15 ਤਰੀਕ ਨੂੰ ਪੇਮੈਂਟ ਕਰਨੀ ਹੈ। ਵੀ ਉਹ ਕਹਿੰਦੇ ਵੀ 15 ਤਰੀਕ ਨੂੰ ਅਸੀਂ ਤਿਆਰ ਕਰ ਦਾਂਗੇ ਕੜਾ, ਮੰਨ ਕੇ ਚੱਲੋ ਕੱਲ੍ਹ ਨੂੰ। ਤੇ ਅੱਧੀ ਪੇਮੈਂਟ, ਅੱਧੋ ਘੱਟ ਰਹਿ ਗਈ ਪੇਮੈਂਟ ਕਰਨ ਵਾਲੀ। ਤੇ ਜੇ ਮੈਂ ਕਿਹਾ ਮੇਰਾ ਖਾਤਾ ਸਾਫ਼ ਕਰ ਦਿੰਦੇ, ਹੈ ਨਾ, ਜਵਾਕੜੀ ਦਾ ਕਿੱਥੋਂ ਦਾ ਕੜਾ ਬਣਦਾ, ਹੋਰ ਵੀ ਬਹੁਤ ਜ਼ਿਆਦਾ ਕੰਮ ਹੁੰਦੇ ਆਪਾਂ ਨੂੰ ਘਰ ਦੀਆਂ ਕਬੀਲਦਾਰੀਆਂ, ਹੈ ਨਾ। ਤੇ ਮੇਰੀ ਤਾਂ ਕੋਈ ਐਤਕੀ ਕਿਹੜੀ ਲੋਹੜੀ ਸੀ, ਮੇਰੀ ਤਾਂ ਉਹਨਾਂ ਨੇ ਬਸ ਇੱਕ ਮੈਨੂੰ ਚੱਕਰ ਨਹੀਂ ਆਇਆ, ਮੈਂ ਡਿੱਗੀ ਨਹੀਂ ਬੈਂਕ 'ਚ ਕੱਲ ਖੜੀ ਖੜੀ, ਤੇ ਮੈਂ ਹੀ ਕਰੀ ਜਾਵਾਂ ਵਾਹਿਗੁਰੂ ਵਾਹਿਗੁਰੂ, ਮੇਰੇ ਖਾਤੇ ਨਾਲ ਛੇੜਖਾਨੀ ਨਾ ਹੋਈ ਹੋਵੇ, ਮੇਰਾ ਸਾਰੇ ਬੈਲੈਂਸ ਜਿੰਨਾ ਮੇਰੇ ਖਾਤੇ 'ਚ ਬੈਲੈਂਸ ਸੀ ਸਾਰਾ ਪਿਆ ਹੋਵੇ।
ਮੈਂ ਹੁੰਦੀ ਤਾਂ ਨਾ ਮੰਮੀ, ਮੰਮੀ, ਮੈਂ ਹੁੰਦੀ ਨਾ ਤਾਂ ਪੁਲਿਸ ਨੂੰ ਵੀ ਫੋਨ ਲਾ ਲੈਂਦੀ।
ਲਓ ਜੀ ਜਸ਼ਨਾ ਤਾਂ ਤੇ ਇਹ ਚੀਜ਼ ਨਹੀਂ ਹੈਗੀ ਹੈ ਨਾ ਵੀ ਜੇ ਮੈਂ ਕਾਲਿਆਂ ਵਾਲੀ ਮੇਰਾ ਗੇੜਾ ਵੱਜਿਆ ਤੇ ਉਹ ਮੈਂ ਦੁਕਾਨ ਤੇ ਜ਼ਰੂਰ ਜਾ ਕੇ ਆਉਂਗੀ, ਵੀ ਮਿਹਨਤ ਕਰ ਲਓ, ਕਿਸੇ ਦੇ ਖਾਤੇ ਫਰੋਲਦੇ ਹੋ ਤੁਸੀਂ, ਇਹ ਚੀਜ਼ ਮੈਂ ਜ਼ਰੂਰ ਉਹ ਕਰਕੇ ਆਉਂਗੀ।
ਮੈਂ ਵੀ ਜਾਊਂ ਨਾਲ।
ਤੇ ਲਓ ਜੀ ਹਨਾ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਹਾਂ। ਤੇ ਮੇਰੇ ਨਾਲ ਤਾਂ ਐਡਾ ਫਰਾਡ ਹੁੰਦਾ ਹੁੰਦਾ ਹਨਾ, ਮੈਂ ਤਾਂ ਬਚ ਗਈ।
ਉਹ ਪੁਲਿਸ ਵਾਲੇ ਨਾਲ ਹੀ ਬੈਠੇ ਨੇ।
ਤੇ ਬਹੁਤ ਜ਼ਿਆਦਾ ਮੇਰੇ ਹੋਸ਼ ਕੱਲ੍ਹ ਉੱਡੇ ਹੋਏ ਸੀਗੇ, ਪਿੰਨੀਆਂ ਵਾਲੇ ਦਿਨ ਵੀ ਉੱਡੇ ਹੋਏ ਸੀ। ਘਰੇ ਆ ਗਈ ਹਨਾ, ਮੁੜ ਕੇ ਬਸ ਮੈਂ ਸੌਂ ਗਈ ਤੇ ਦਿਨ ਮਸਾਂ ਚੜਾਇਆ, ਦਿਨ ਚੜਿਆ ਤਾਂ ਫਿਰ ਮਸਾਂ ਪਿੰਡ ਆਈ, ਕਿਉਂਕਿ ਪਿੰਡ ਆ ਕੇ ਹੀ ਆਪਣੇ ਬੈਲੈਂਸ ਚੈੱਕ ਹੋਣਾ ਸੀਗਾ ਵੀ ਕਿੰਨਾ ਆਪਣੇ ਬੈਲੈਂਸ ਹੈ ਖਾਤੇ 'ਚ। ਤੇ ਹੁਣ ਨਵਾਂ ਪਾਸਵਰਡ ਰੱਖਣਾ ਪਊਗਾ ਫੋਨਪੇ ਦਾ, ਮਤਲਬ ਪਿੰਨ ਨਵਾਂ ਰੱਖਣਾ ਪਊਗਾ।
ਉਹ ਪਾਸਪੋਰਟ ਹੁਣ ਖੁੱਲ੍ਹ ਜਾਂਦਾ।
ਉਹ ਤਾਂ ਉਹਨਾਂ ਨੇ ਛੇੜਖਾਨੀ ਪਤਾ ਨਹੀਂ ਕਿੰਨੇ ਕੁ ਵਾਰੀ ਪੈਨ ਲਾਇਆ ਗਾ, ਤੇ ਉਹ ਜਿਹੜਾ ਮੇਰਾ ਸਹੀ ਪੈਨ ਆ ਉਹ ਲੱਗ ਹੀ ਨਹੀਂ ਰਿਹਾ। ਤੇ ਇਸ ਕਰਕੇ ਹਨਾ ਬਚ ਕੇ ਰਹੋ ਜੀ, ਹੇਰਾ ਫੇਰੀਆਂ ਬਹੁਤ ਜ਼ਿਆਦਾ ਹੋਈ ਜਾਂਦੀਆਂ ਗੀਆਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।